ਇੱਕ ਜੈਨੀ ਸਾਧੂ ਨਾਲ ਗਿਰੀਡੀਹ ਦੇ ਵਿੱਚ ਕਿਧਰੇ ਬਹਿਸ ਹੋ ਗਈ। ਮੈਨੂੰ ਕਹਿਣ ਲੱਗਾ, "मस्कीन जी, धर्म तो जगत में बहुत से हैं, पर जो अहिंसा है वो परमो धर्म है, परम धर्म है।" ਮੇਰੇ ਕੋਲ ਵੀ ਰਿਹਾ ਨਹੀਂ ਗਿਆ। ਮੈਂ ਕਿਹਾ, "संत जी, हम तो यहाँ सिर्फ दर्शन करने आए थे, घूमने आए थे, आपने विवाद चला दिया। अहिंसा परम धर्म नहीं है, धर्म का एक छोटा सा अंग है।" ਇਹਦੇ ਉੱਤੇ ਮੈਂ ਉਦਾਹਰਨ ਦਿੱਤੇ, ਜਿਵੇਂ ਉਂਗਲ ਮੇਰੇ ਸਰੀਰ ਦਾ ਇੱਕ ਅੰਗ ਹੈ, ਇੱਕ ਉਂਗਲ ਤੋਂ ਬਿਨਾਂ ਵੀ ਸਰੀਰ ਹੋ ਸਕਦਾ ਹੈ। ਜੈਸੇ ਮੇਰਾ ਇੱਕ ਵਾਲ ਸਰੀਰ ਦਾ ਇੱਕ ਅੰਗ ਹੈ ਤੇ ਵਾਲ ਝੜ ਜਾਏ ਤਾਂ ਸਰੀਰ ਨਹੀਂ ਝੜਦਾ, ਇਸ ਵਾਲ ਤੋਂ ਬਿਨਾਂ ਵੀ ਸਰੀਰ ਹੋ ਸਕਦਾ ਹੈ। ਜੈਸੇ ਨਾਖੂਨ ਮੇਰਾ ਸਰੀਰ ਦਾ ਇੱਕ ਅੰਗ ਹੈ, ਪਰ ਇਹ ਨਾਖੂਨ ਕੱਟ ਦਈਏ ਤਾਂ ਵੀ ਇਹ ਸਰੀਰ ਹੋ ਸਕਦਾ ਹੈ। ਅਹਿੰਸਾ ਧਰਮ ਦਾ ਇੱਕ ਬਹੁਤ ਨਿੱਕਾ ਜਿਹਾ ਅੰਗ ਹੈ, ਸੰਪੂਰਨ ਧਰਮ ਨਹੀਂ ਹੈ। ਪਰਮ ਧਰਮ ਦੀ ਤੇ ਗੱਲ ਛੱਡੋ।
If you have
ਇਸ ਤੇ ਫਿਰ ਬਹਿਸ ਲੰਬੀ ਹੋ ਗਈ। ਲੰਬੀ ਜਦ ਬਹਿਸ ਹੋ ਗਈ, ਉਹਨੇ ਕਿਹਾ ਮੈਨੂੰ, "ਮਸਕੀਨ ਜੀ, ਤੁਹਾਡੇ ਨਾਲ ਵਿਚਾਰ ਕਰਦਿਆਂ ਕਰਦਿਆਂ ਤੇ ਮੇਰਾ ਸਿਰ ਦੁਖਣ ਲੱਗ ਪਿਆ। ਤੁਹਾਡਾ ਸਿਰ ਨਹੀਂ ਦੁਖਦਾ?" ਮੈਂ ਕਿਹਾ, "ਦੁਖਦਾ ਤੇ ਮੇਰਾ ਹੀ ਪਿਆ, ਉਹ ਕਾਫੀ ਸਮੇਂ ਦਾ ਤੁਸੀਂ ਸਿਰ ਹੀ ਤੇ ਖਾ ਰਹੇ ਮੇਰਾ, ਹੋਰ ਕੀ ਹੈ? ਮੈਂ ਤੇ ਸਿਰਫ ਘੁੰਮਣ ਆਇਆ ਸੀ।" ਬਟੂਏ 'ਚ ਉਹਨਾਂ ਨੇ ਦਵਾਈ ਕੱਢੀ, ਪਾਣੀ ਮੰਗਾਇਆ ਤੇ ਪਾਣੀ ਨਾਲ ਉਹ ਦਵਾਈ ਖਾ ਗਏ। ਮੈਂ ਕਿਹਾ, "ਸੰਤ ਜੀ, ਇਹ ਕੀ ਖਾਧਾ ਹੈ?" ਕਹਿੰਦੇ ਨੇ, "ਕਾਫੀ ਦਿਨਾਂ ਦਾ ਨਜ਼ਲਾ ਹੈ, ਉਹਦੇ ਨਾਲ ਹਲਕੀ ਜਿਹੀ ਹਰਾਰਤ ਰਹਿੰਦੀ ਹੈ। ਤੁਹਾਡੇ ਨਾਲ ਬਹਿਸ ਕਰਦਿਆਂ ਜ਼ਰਾ ਜ਼ਿਆਦਾ ਹੋ ਗਈ ਹੈ, ਸਿਰ ਜ਼ਿਆਦਾ ਦੁਖਣ ਲੱਗਾ, ਦਵਾਈ ਲਈ ਹੈ।" ਮੈਂ ਕਿਹਾ, ਨਜ਼ਲੇ ਜ਼ੁਕਾਮ ਦੇ ਤੇ ਕੀਟਾਣੂ ਹੁੰਦੇ ਨੇ, ਜੀਵ ਹੁੰਦੇ ਨੇ। ਇਹ ਜਿਹੜੀ ਤੁਸੀਂ ਦਵਾਈ ਖਾਧੀ, ਉਹ ਤੇ ਵਿਚਾਰੇ ਮਰ ਜਾਣ। ਬੜੀ ਜੀਵ ਹੱਤਿਆ ਕੀਤੀ ਤੁਸੀਂ, ਇਹਨਾਂ ਨੂੰ ਪਲਣ ਦਿਓ, ਸਾਰਿਆਂ ਨੂੰ ਜ਼ੁਕਾਮ ਲੱਗਣ ਦਿਓ, ਨਜ਼ਲਾ ਲੱਗਣ ਦਿਓ। ਟਾਈਫਾਈਡ ਦੇ ਕੀਟਾਣੂ ਆਉਂਦੇ ਨੇ, ਮਲੇਰੀਏ ਦੇ ਮੱਛਰ ਆਉਂਦੇ ਨੇ, ਤਪੇ ਦਿੱਕ ਦੇ ਕੀਟਾਣੂ ਆਉਂਦੇ ਨੇ, ਦਵਾਈਆਂ ਨਾਲ ਇਹਨਾਂ ਨੂੰ ਮਾਰਿਆ ਜਾਂਦਾ, ਹੋਰ ਕੀ ਹੈ? ਕੁਝ ਐਸੇ ਕੀਟਾਣੂ ਜੋ ਸਰੀਰ ਲਈ ਹਾਨੀਕਾਰਕ ਨੇ, ਦਵਾਈ ਦੇ ਕੇ ਉਹਨਾਂ ਨੂੰ ਮਾਰਨਾ ਪੈਂਦਾ ਹੈ। ਕੁਝ ਐਸੇ ਮਨੁੱਖ ਧਰਮ, ਇਨਸਾਨੀਅਤ, ਕੌਮ, ਦੇਸ਼ ਲਈ ਹਾਨੀਕਾਰਕ ਹੁੰਦੇ ਨੇ, ਇੱਕ ਪਾਸੇ ਕਰਨਾ ਪੈਂਦਾ ਹੈ, ਇੱਕ ਪਾਸੇ ਕਰਨਾ ਪੈਂਦਾ ਹੈ। ਅਹਿੰਸਾ ਪਰਮ ਧਰਮ ਨਹੀਂ ਹੈ, ਧਰਮ ਦਾ ਇੱਕ ਛੋਟਾ ਜਿਹਾ ਅੰਗ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਔਰੰਗਜ਼ੇਬ ਦੇ ਚੰਦ ਅਹਿਲਕਾਰ ਜੋ ਸਤਿਗੁਰੂ ਦੇ ਸ਼ਰਧਾ ਰੱਖਦੇ ਸਨ, ਉਹਨਾਂ ਨੇ ਕਿਧਰੇ ਬੇਨਤੀ ਕੀਤੀ, ਮਹਾਰਾਜ, ਤੁਹਾਡੇ ਹੱਥ ਦੇ ਤਲਵਾਰ ਚੰਗੀ ਨਹੀਂ ਲੱਗਦੀ, ਇਹ ਤੀਰ ਕਮਾਨ ਚੰਗੀ ਨਹੀਂ ਲੱਗਦੀ, ਤੁਸੀਂ ਗੁਰੂ ਨਾਨਕ ਦੀ ਗੱਦੀ ਦੇ ਵਾਰਸ, ਤੁਹਾਡੇ ਹੱਥ ਦੇ 'ਚ ਬੰਦੂਕ ਨਹੀਂ ਚੰਗੀ ਲੱਗਦੀ, ਤੁਹਾਡੇ ਹੱਥ ਦੇ 'ਚ ਮਾਲਾ ਚੰਗੀ ਲੱਗਦੀ, ਤੁਸੀਂ ਬੰਦਗੀ ਕਰਦੇ ਚੰਗੇ ਲੱਗਦੇ ਹੋ, ਤੁਸੀਂ ਲੋਕਾਂ ਨੂੰ ਪ੍ਰਭੂ ਨਾਲ ਜੋੜਦੇ ਚੰਗੇ ਲੱਗਦੇ ਹੋ, ਲੜਦੇ ਚੰਗੇ ਨਹੀਂ ਲੱਗਦੇ। ਤੁਹਾਡੇ ਹੱਥ ਦੇ ਤਲਵਾਰ ਸ਼ੋਭਾ ਨਹੀਂ ਦਿੰਦੀ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਸੁਣੋ, ਸ੍ਰੀ ਮੁਖਵਾਕ, ਪਾਤਸ਼ਾਹੀ 10ਵੀਂ, ਜ਼ਫਰਨਾਮਾ। ਬਲਾਚਾਰਗੀ ਦਰ ਮਿਆਂ ਆਮਦਮ, ਬਤਦਬੀਰ ਓ ਤੀਰ ਓ ਤੁਫੰਗ ਆਮਦਮ। ਇਹ ਜੋ ਮੈਂ ਤਲਵਾਰ ਚੁੱਕੀ ਹੈ, ਲਾਚਾਰ ਹੋ ਕੇ, ਮਜਬੂਰ। ਇਹ ਜੋ ਮੈਂ ਬੰਦੂਕ ਚੁੱਕੀ ਹੈ, ਮੇਰੀ ਖੁਸ਼ੀ ਨਹੀਂ ਹੈ, ਖੁਸ਼ੀ ਨਾਲ ਨਹੀਂ ਚੁੱਕੀ, ਲਾਚਾਰ ਹੋ ਕੇ ਚੁੱਕੀ ਹੈ, ਮਜਬੂਰ ਹੋ ਕੇ ਚੁੱਕੀ ਹੈ। ਕੀ ਮਜਬੂਰੀ ਹੈ? ਦੂਸਰੀਆਂ ਪੰਕਤੀਆਂ ਸਤਿਗੁਰੂ ਖੁਲਾਸਾ ਕਰਦੇ ਨੇ। ਇੱਕ ਜ਼ਾਲਮ ਮਨੁੱਖ ਆਪਣੇ ਪੈਰਾਂ ਤਲੇ ਮਜ਼ਲੂਮਾਂ ਨੂੰ, ਕਮਜ਼ੋਰਾਂ ਨੂੰ ਲਿਤਾੜੀ ਜਾ ਰਿਹਾ ਹੈ, ਲਿਤਾੜੀ ਜਾ ਰਿਹਾ ਹੈ, ਲਿਤਾੜੀ ਜਾ ਰਿਹਾ ਹੈ। ਜੇ ਮੈਂ ਹੱਥ ਜੋੜ ਕੇ ਉਹਨੂੰ ਰੋਕਾਂ ਬਈ ਤੂੰ ਆਪਣੇ ਕਦਮ ਰੋਕ, ਤੇਰੇ ਕਦਮਾਂ ਦੇ ਥੱਲੇ ਗਰੀਬ ਮਾਰੇ ਜਾਂਦੇ ਨੇ, ਤੇਰੇ ਕਦਮਾਂ ਦੇ ਥੱਲੇ ਮਜ਼ਲੂਮ ਚਿੱਥੇ ਜਾਂਦੇ ਨੇ, ਤੂੰ ਆਪਣੇ ਕਦਮ ਰੋਕ। ਤੇ ਜੇ ਉਹ ਜ਼ੋਰਾਵਰ ਜ਼ਾਲਮ ਇਹ ਆਖੇ ਮੈਂ ਕਦਮ ਨਹੀਂ ਰੋਕਣੇ, ਤਾਂ ਮਹਾਰਾਜ ਕਹਿੰਦੇ ਨੇ ਮੈਂ ਹੱਥ ਜੋੜਨਾ ਇੱਕ ਪਾਸੇ ਕਰਕੇ ਪੈਰਾਂ ਨੂੰ ਤੋੜ ਕੇ ਕਦਮ ਰੋਕਾਂਗਾ। ਇਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਹਲਾਲ ਹੈ, ਜਾਇਜ਼ ਹੈ ਉਸ ਵਕਤ ਤਲਵਾਰ ਚੁੱਕਣਾ ਜਦ ਜ਼ਾਲਮ ਆਪਣੇ ਕਦਮ ਨਾ ਰੋਕੇ। ਅਹਿੰਸਾ ਪਰਮ ਧਰਮ ਸਿੱਖ ਜਗਤ ਦੇ ਚ ਨਹੀਂ ਹੈ। ਇਸ ਪਰਮ ਧਰਮ ਕਰਕੇ ਹਿੰਦੁਸਤਾਨ 2000 ਸਾਲ ਗੁਲਾਮ ਰਿਹਾ।
ਇਸ ਵਾਸਤੇ ਮੈਂ ਦੋ ਸ਼ਬਦ ਕਹੇ ਸਨ, ਇਸ ਨਾਲ ਥੋੜ੍ਹੇ ਜਿਹਾ ਕੁਝ ਲੋਕ ਦੇਸ਼ ਦੇ ਔਖੇ ਵੀ ਹੋਏ, ਪਰ ਬਹੁਤ ਸਾਰੇ ਸਹਿਮਤ ਵੀ ਹੋਏ। ਮੈਂ ਕਿਹਾ, ਬੌਧ ਮਤ, ਬੌਧ ਧਰਮ ਵਿਅਕਤੀਗਤ ਧਰਮ ਹੈ, ਸਮੂਹਕ ਧਰਮ ਨਹੀਂ ਹੈ। ਜੈਨ ਧਰਮ ਵਿਅਕਤੀਗਤ ਧਰਮ ਹੈ, ਸਮੂਹਕ ਧਰਮ ਨਹੀਂ ਹੈ। ਇਹਦੇ ਉੱਤੇ ਮੈਂ ਇਹ ਦਲੀਲ ਦਿੱਤੀ, ਮੈਂ ਕਿ ਸਾਰੇ ਹੀ ਭਿਕਸ਼ੂ ਬਣ ਜਾਣ, ਚਲੋ ਮੰਨ ਲੈਂਦੇ ਹਾਂ ਗੱਲ ਸਵਾਮੀ ਮਹਾਵੀਰ ਦੀ ਤੇ ਮਹਾਤਮਾ ਬੁੱਧ ਦੀ, ਸਾਰੇ ਭਿਕਸ਼ੂ ਬਣ ਜਾਣ ਸਾਰੇ, ਤਾਂ ਫਿਰ ਦੇਗਾ ਕੌਣ? ਕੌਣ ਦੇਗਾ? ਕਿਸ ਨੇ ਚੁਟਕੀ ਆਟਾ ਪਾਣਾ ਹੈ ਭਾਂਡੇ 'ਚ? ਕਿਉਂਕਿ ਸਾਰੇ ਹੀ ਭਿਕਸ਼ੂ ਬਣੇ ਹੋਏ ਨੇ। ਤੇ ਜੇ ਸਾਰੇ ਹੀ ਗ੍ਰਸਤ ਦਾ ਤਿਆਗ ਕਰ ਦੇਣ, ਤਾਂ 200 ਸਾਲ ਬਾਅਦ ਜ਼ਮੀਨ ਤੇ ਇੱਕ ਮਨੁੱਖ ਵੀ ਨਹੀਂ ਹੋਵੇਗਾ, ਇੱਕ ਵੀ ਨਹੀਂ ਹੋਵੇਗਾ। ਮਨੁੱਖਤਾ ਨੂੰ ਜ਼ਮੀਨ ਤੋਂ ਖਾਲੀ ਕਰਨਾ ਹੈ, ਬਿਲਕੁਲ ਖਤਮ ਕਰਨਾ ਹੈ, ਤਾਂ ਫਿਰ ਬੌਧ ਧਰਮ ਹੈ, ਜੈਨ ਧਰਮ ਹੈ, ਵਿਅਕਤੀਗਤ ਧਰਮ ਹੈ, ਸਮੂਹਕ ਧਰਮ ਨਹੀਂ ਹੈ। ਉਹਨਾਂ ਦੇ ਉੱਘੇ ਪ੍ਰਚਾਰਕ ਵੀ ਮੰਨ ਗਏ, ਕਹਿਣ ਲੱਗੇ ਹਾਂ। ਔਰ ਇਸ ਤੋਂ ਮੈਂ ਉਹਨਾਂ ਨੂੰ ਸ਼ਾਬਾਸ਼ ਦਿੱਤੀ, ਤੁਸੀਂ ਵਿਚਾਰ ਵਟਾਂਦਰੇ 'ਚ ਤਲਖ ਨਹੀਂ ਹੋਏ।